ਦਾਲ ਤੇ ਤਿਆਰ ਹੋ ਗਈ। ਪਤਾ ਨਹੀਂ ਕਿਹਦਾ ਫੋਨ ਆ ਗਿਆ ਵਾ। ਮੇਰੇ ਹੱਥ ਵੀ ਹੁਣ ਲਿਬੜੇ ਆ।
ਕਿਹਦਾ ਫੋਨ ਆਇਆ ਹੋਣਾ? ਤੇਰੇ ਫੋਨ ਤੇ ਤੇਰੇ ਕਿਸੇ ਰਿਸ਼ਤੇਦਾਰ। ਆ ਵੇਖ ਲਾ, ਆ ਸਵੇਰੇ ਸਵੇਰੇ ਤੇਰੇ ਜੰਮਣ ਵਾਲਿਆਂ ਨੇ ਫੋਨ ਕਰਤਾ ਈ। ਆ ਲੈ ਫੜ, ਸੁਣ ਲਾ ਫੋਨ ਹੁਣ।
ਮੰਮੀ ਜੀ, ਵੇਖਿਓ ਕੀ ਕਹਿੰਦੇ ਆ ਮੰਮੀ ਦਾ।
ਬੰਦ ਹੋ ਗਿਆ। ਜੇ ਫੇਰ ਆਊਗਾ ਚੁੱਕ ਲੂੰਗੀ ਮੈਂ। ਉਹਨਾਂ ਨੂੰ ਕੋਈ ਕੰਮ ਕਾਰ ਨਹੀਂ ਹੈਗਾ? ਐਡੇ ਵਿਹਲੇ ਸਵੇਰੇ ਸਵੇਰੇ ਫੋਨ ਕਰ ਦਿੰਦੇ ਆ।
ਮੰਮੀ, ਪੁੱਛ ਤੇ ਲਓ ਕੀ ਗੱਲ ਹੈ, ਸਵੇਰੇ ਸਵੇਰੇ ਕਿਉਂ ਫੋਨ ਆਇਆ ਵਾ?
ਬੰਦ ਹੋ ਗਿਆ, ਜੇ ਆਊਗਾ ਤੇ ਫਿਰ ਕਰ ਲੂੰਗੀ ਗੱਲ।
ਸਭ ਸੁੱਖ ਸਾਂਦ ਹੈਗੀ ਆ?
ਐਡਾ ਚੈਨ ਨਹੀਂ ਆ, ਤੇਰਾ ਭਰਾ ਤਾਂ ਵਿਹਲਾ ਹੀ ਆ। ਹਾਂ, ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ। ਹੋਰ ਸੁਣਾ ਸਾਹਿਲ, ਕੀ ਹਾਲ ਈ? ਠੀਕ ਆ? ਹਾਂ, ਠੀਕ ਆ ਪੁੱਤ, ਮੈਨੂੰ ਕੀ ਆ, ਮੈਂ ਤੰਦਰੁਸਤ ਬੜੀ ਵਧੀਆ ਆ। ਦੋ ਚਾਰ ਦਿਨ ਪਹਿਲਾਂ ਬਿਮਾਰ ਹੋਈ ਸੀ, ਤੇਰੀ ਮੰਮੀ ਆਈ ਸੀ ਨਾ। ਹਾਂ, ਨਹੀਂ ਹੁਣ ਤਾਂ ਠੀਕ ਆ। ਹਾਂਜੀ, ਹਾਂਜੀ। ਹਾਂ, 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 ਹਾਂ। ਹੈਂ? ਕੀ ਕਿਹਾ ਪੁੱਤ? ਭੈਣ ਨੂੰ ਲੈਣ ਆਣਾ? ਪੁੱਤ, ਲੈਣ ਦਾ ਮੇਰੀ ਗੱਲ ਸੁਣ, ਮੈਂ ਤਾਂ ਕਦੇ ਨਾ ਨਹੀਂ ਕੀਤੀ ਉਹਨੂੰ, ਕਹਿੰਨੀ ਆ ਚੱਲ ਜਾ, ਉਹ ਹੀ ਨਹੀਂ ਜਾਂਦੀ। ਉਹ ਕਹਿੰਦੀ ਆ ਕਿ ਮੇਰੇ ਪੇਕੇ ਗੁੱਸੇ ਹੁੰਦੇ ਆ, ਕਿ ਉਹ ਕਹਿੰਦੇ ਪਹਿਲਾਂ ਆਪਣੀ ਸੱਸ ਦਾ ਧਿਆਨ ਰੱਖ। ਹਾਂ, ਨਹੀਂ, ਇਹ ਤਾਂ ਚੰਗੀ ਗੱਲ ਪੁੱਤ, ਤੁਸੀਂ ਸੋਹਣੀ ਮੱਤ ਦਿੰਦੇ ਜੇ। ਆ ਜਾ, ਆ ਜਾ ਪੁੱਤ, ਆ ਜਾ, ਮੈਂ ਨਾ ਥੋੜਾ ਕੀਤੀ ਤੈਨੂੰ। ਆ ਜਾ, ਆ ਜਾ। ਸਤਿ ਸ਼੍ਰੀ ਅਕਾਲ। ਭੈਣ ਨਾਲ ਗੱਲ ਕਰਨੀ ਤੇ ਕਰ ਲਾ, ਕਰ ਲਾ, ਕਰ ਲਾ ਪੁੱਤ, ਭੈਣ ਨਾਲ ਗੱਲ ਕਰਨੀ ਤਾਂ। ਅੱਛਾ, ਚੱਲ ਠੀਕ ਹੈ।
ਕੀ ਹੋਇਆ ਮੰਮੀ ਜੀ?
ਨਹੀਂ, ਹੋਣਾ ਕੀ ਆ, ਤੇਰੇ ਭਰਾ ਨੂੰ ਚੈਨ ਨਹੀਂ ਆਉਂਦਾ? ਉਹਨਾਂ ਨੇ ਤੇਰੇ ਕੋਲ ਅਚਾਰ ਪਾਉਣਾ ਤੈਨੂੰ ਖੜ ਕੇ? ਤੀਜੇ ਕੁ ਦਿਨ ਬਸ ਇੱਕੋ ਰੋਣਾ, ਆਣਾ, ਆਣਾ, ਆਣਾ। ਇਹ ਕੀ ਪਖੰਡ ਆ ਉਹਨਾਂ ਦਾ?
ਨਹੀਂ ਨਹੀਂ ਮੰਮੀ ਜੀ, ਉਹ ਤੁਸੀਂ ਗੱਲ ਕਿੱਦਾਂ ਕਰਨ ਦੇ ਸੀ? ਕੀ ਕੋਈ ਠੀਕ ਨਹੀਂ ਆ? ਮੰਮੀ ਠੀਕ ਤੇ ਹੈਗੇ ਨੇ?
ਮੰਮੀ ਤਾਂ ਤੇਰੀ ਬਿਮਾਰ ਹੀ ਰਹਿੰਦੀ, ਜਦੋਂ ਦਾ ਤੈਨੂੰ ਵਿਆਹ ਕੇ ਲੈ ਕੇ ਆਏ, ਉਦੋਂ ਦੀ ਬਿਮਾਰ ਹੀ ਆ। ਪਹਿਲਾਂ ਵੀ ਬਿਮਾਰ ਹੀ ਸੀ ਉਹ।
ਕੀ ਹੋਇਆ ਨਾ?
ਤਦ ਹੀ ਤੇਰਾ ਵਿਆਹ ਛੇਤੀ ਕਰਤਾ। ਪਤਾ ਨਹੀਂ, ਤੇਰਾ ਭਰਾ ਕਹਿਣ ਡਿਆ ਕਿ ਅਖੇ ਲੈਣ ਆਣਾ। ਤੇ ਮੇਰੀ ਗੱਲ ਸੁਣ ਲਾ, ਤੈਨੂੰ ਮੈਂ ਉਦੋਂ ਕਿਹਾ ਸੀ ਨਾ ਨਹੀਂ ਜਾਣਾ, ਤੇ ਅੱਜ ਵੀ ਆਪਣੇ ਭਰਾ ਨੂੰ ਮਨਾ ਕਰ ਦੇ ਕਿ ਚੰਗੀ ਗੱਲ ਈ, ਨਹੀਂ ਤਾਂ ਮੈਂ ਉਹਨੂੰ ਘਰੋਂ ਕੱਢ ਦੇਣਾ, ਤੈਨੂੰ ਮੈਂ ਦੱਸਤਾ ਈ।
ਮੰਮੀ, ਮੰਮੀ ਜੀ ਠੀਕ ਨਹੀਂ ਆ, ਮੈਂ ਉੱਥੇ ਜਾਵਾਂਗੀ ਜ਼ਰੂਰ।
ਉਹਨਾਂ ਨੂੰ ਮੇਰੀ ਲੋੜ ਆ। ਮਾਂ ਤੇ ਧੀ ਨੂੰ ਮਿਲ ਕੇ ਹੀ ਅੱਧੀ ਠੀਕ ਹੋ ਜਾਂਦੀ ਆ। ਮੰਮੀ, ਮੈਂ ਜਾਣਾ ਵਾ ਮੰਮੀ ਨੂੰ ਮਿਲਣ। ਤੁਸੀਂ ਏਦਾਂ ਕਿਉਂ ਕਹਿਣ ਡਏ ਹੋ ਨਹੀਂ ਭੇਜਣਾ?
ਚਲ ਜਾਣਾ ਨਾ, ਜਾਣਾ ਨਾ, ਤੂੰ ਜਾਣਾ ਚਾਹਨੀ ਆ ਨਾ, ਫਿਰ ਇੰਜ ਕਰ, ਆਪਣੇ ਭਰਾ ਦੇ ਨਾਲ ਹੀ ਜਾ ਤੇ ਭਰਾ ਨੂੰ ਕਹ ਸ਼ਾਮੀ 5-6 ਵਜੇ ਤੱਕ ਛੱਡ ਜਾਵੇ। ਤੈਨੂੰ ਮੈਂ ਦੱਸਾਂ।
ਮੰਮੀ, ਸਮਝਦੇ ਕਿਉਂ ਨਹੀਂ ਪਏ? ਮੰਮੀ ਜੀ ਨੂੰ ਮੇਰੀ ਲੋੜ ਆ। ਮੈਂ ਉੱਥੇ ਉਹਨਾਂ ਦੀ ਕੋਈ ਦਵਾਈ ਬੂਟੀ ਵੇਖੂੰਗੀ, ਕੀ ਹੋਇਆ ਵਾ ਉਹਨਾਂ ਨੂੰ। ਸਾਹਿਲ ਵੀ ਅਜੇ ਬੱਚਾ ਵਾ, ਉਹ ਬੜਾ ਸਿਆਣਾ ਵਾ ਕਿਤੇ।
ਬੱਚਾ ਹੈ? ਨਹੀਂ, ਉਹ ਬੱਚਾ ਐਡਾ ਲੋਂਠੇ ਜਿੱਡਾ ਹੋ ਗਿਆ ਤੇ ਹਜੇ ਬੱਚਾ।
ਮੰਮੀ, ਉਹਨਾਂ ਦੀ ਦੇਖਭਾਲ ਲਈ ਕੋਈ ਵੀ ਨਹੀਂ ਆ ਉੱਥੇ। ਪਾਪਾ ਹੁੰਦੇ ਨਾ, ਫਿਰ ਗੱਲ ਵੱਖਰੀ ਸੀ।
ਨਹੀਂ, ਮੇਰੀ ਗੱਲ ਸੁਣ, ਜੇ ਤੈਨੂੰ ਇੰਨਾ ਫਿਕਰ ਆ ਤੇ ਉਹ ਐਡਾ ਲੋਂਠਾ ਜਿਹਾ ਹੈਗਾ, ਉਹਦਾ ਵਿਆਹ ਕਰ ਦੋ ਕਿਤੇ।
ਮੰਮੀ, ਵਿਆਹ ਤੇ ਜਦੋਂ ਕਰਾਂਗੇ ਉਦੋਂ ਹੀ ਕਰਾਂਗੇ ਨਾ। ਉਹਨਾਂ ਨੂੰ ਹੁਣ ਮੇਰੀ ਲੋੜ ਆ। ਮੰਮੀ, ਮੈਨੂੰ ਜਾਣ ਦਿਓ। ਤੁਸੀਂ ਸਾਹਿਲ ਨੂੰ ਕਹੋ ਮੈਨੂੰ ਆਣ ਕੇ ਲੈ ਜੇ ਛੇਤੀ।
ਨਹੀਂ।
ਮੈਂ ਸਾਰਾ ਕੰਮ ਕਰ ਲੈਂਦੀ ਆ।
ਮੈਂ ਕਵਾਂ ਨਾ ਕਵਾਂ, ਉਹਨਾਂ ਨੇ ਤੇ ਆਣਾ ਹੀ ਆਣਾ ਏ, ਉਹਨਾਂ ਨੇ ਆਣਾ ਹੀ ਆਣਾ। ਮੇਰੀ ਗੱਲ ਸੁਣ, ਮੈਂ ਤਾਂ ਨਾ ਨਹੀਂ ਕਰਨ ਡਈ। ਤੂੰ ਇੰਜ ਕਰ, ਰੋਟੀ ਪਾਣੀ ਕਰ ਜਾ, ਲੈਣ ਤੈਨੂੰ ਆਣ ਡਿਆ, ਉਹਦੇ ਨਾਲ ਹੀ ਚੱਲ ਜਾ ਤੇ ਨਾਲ ਹੀ ਆ ਜਾ।
ਮੰਮੀ, ਉਹ ਕੀ ਫਾਇਦਾ, ਬਗਾਨਿਆਂ ਵਾਂਗੂ ਮੈਂ ਬਸ ਪਤਾ ਲੈਣ ਜਾਣਾ ਵਾ ਕਿ ਉਹਨਾਂ ਨੂੰ ਕੀ ਹੋਇਆ ਵਾ? ਮੈਂ ਤੁਹਾਨੂੰ ਕਹਿੰਦੀ, ਮੈਨੂੰ ਉੱਥੇ 2-4 ਦਿਨ ਰਹਿਣ ਦਿਓ, ਉਹ ਠੀਕ ਹੋ ਜਾਣਗੇ ਨਾ ਤੇ ਮੈਂ ਉਸੇ ਵੇਲੇ ਘਰ ਵਾਪਸ ਆ ਜਾਵਾਂਗੀ।
2-4 ਦਿਨ ਨਾਲ ਉੱਥੇ ਰਹਿਣਾ ਹੀ, ਇੱਥੇ ਕਿਸੇ ਰਿਸ਼ਤੇਦਾਰ ਭੈਣ ਭਰਾ ਨੂੰ ਕਹਿ ਖਾਂ ਫੋਨ ਕਰਕੇ ਕੋਈ ਕੁੜੀ ਲੱਭੋ ਤੇ ਆਪਾਂ ਵਿਆਹ ਕਰਨਾ ਆਪਣੇ ਭਰਾ ਦਾ।
ਮੰਮੀ, ਅੱਜ ਕੱਲ ਕੌਣ ਕਿਸੇ ਦੇ ਲਾਗੇ ਲੱਗਦਾ ਵਾ? ਅੱਜ ਕੱਲ ਆਪਣੇ ਭੈਣ ਭਰਾ ਕਿਸੇ ਦੇ ਲਾਗੇ ਲੱਗ ਜਾਣ ਨਾ ਤੇ ਇੰਨਾ ਬਹੁਤ ਆ। ਮੰਮੀ, ਮੈਂ ਉਹਨਾਂ ਦੀ ਧੀ ਆ, ਤੁਸੀਂ ਮੈਨੂੰ ਨਹੀਂ ਉੱਥੇ ਜਾਣ ਦੇਂਦੇ ਤੇ ਹੋਰ ਕੌਣ ਜਾਏਗਾ ਟਾਈਮ ਕੱਢ ਕੇ?
ਤੂੰ ਇੰਜ ਕਰ, ਮੇਰਾ ਸਿਰ ਨਾ ਖਾ, ਜਾ ਕੇ ਆਪਣੇ ਜਾ ਘਰ ਵਾਲੇ ਨਾਲ ਗੱਲ ਕਰ ਲੈ।
ਕਿਹਦੇ ਕੋਲ ਇੰਨਾ ਟਾਈਮ ਰੱਖਿਆ ਵਾ?
ਜੇ ਤੈਨੂੰ ਭੇਜਦਾ ਈ ਤੇ ਚੱਲ ਜਾ, ਨਹੀਂ ਭੇਜਦਾ ਤੇ ਆ ਹੱਥ ਜੋੜੇ।
ਮੰਮੀ, ਉਹਨਾਂ ਨੂੰ ਤੁਸੀਂ ਸਮਝਾਓ ਨਾ।
ਮੈਂ ਕੀ ਸਮਝਾਵਾਂ?
ਤੁਸੀਂ ਕਹੋ ਕਿ ਮੈਨੂੰ ਜਾਣ ਦੇਣ।
ਦੱਸ, ਉਹਦਾ ਆਪਣਾ ਦਿਮਾਗ ਨਹੀਂ ਹੈਗਾ? ਮੈਂ ਕਿਉਂ ਸਮਝਾਵਾਂ? ਜੇ ਤੈਨੂੰ ਭੇਜਦਾ ਚੱਲ ਜਾ, ਮੈਂ ਕੀ ਕਹਿਣਾ। ਮੈਨੂੰ ਰੋਟੀ ਬਣਾ ਕੇ ਦੇ, ਪੁੱਛ ਲੈ ਪਹਿਲਾਂ, ਨਹੀਂ ਤਾਂ ਉਹਨੂੰ। ਫਿਰ ਉਹਨਾਂ ਦੇ ਆਇਆ ਸਾਡੀ ਬੇਇੱਜ਼ਤੀ ਕਰਵਾਂਗੇ ਸਾਹਮਣੇ। ਜੇ ਤੂੰ ਉਹਨਾਂ ਦੇ ਕਿਹਾ ਨਾ ਕਿ ਮੰਮੀ ਜਾਣ ਦੋ, ਜਾਣ ਦਵੋ, ਤੇ ਫੇਰ ਵੇਖ ਲਈ ਉਹਨਾਂ ਦੇ ਸਾਹਮਣੇ ਪਤਾ ਕੀ ਕਵੇਂ? ਨਹੀਂ ਨਹੀਂ, ਮੈਂ ਆਪਣੀ ਮੰਮੀ ਦਾ ਧਿਆਨ ਰੱਖਣਾ। ਹੁਣ ਕੀ ਵੇਖੀ ਜਾਣ ਡਈ ਆ?
ਉਹਨਾਂ ਵਿਚਾਰਿਆਂ ਨੂੰ ਤੇ ਕੁਝ ਵੀ ਨਹੀਂ ਪਤਾ ਕਿ ਤੁਸੀਂ ਕੀ ਕਹਿੰਦੇ ਹੋ ਇੱਥੇ ਤੇ ਉਹਨਾਂ ਸਾਹਮਣੇ ਕੀ ਕਹਿੰਦੇ ਹੋ। ਪਰ ਅੱਜ ਨਹੀਂ ਮੈਂ ਰੁਕਣਾ। ਅੱਜ ਮੇਰੀ ਮਾਂ ਬਹੁਤ ਬਿਮਾਰ ਆ, ਮੈਂ ਉੱਥੇ ਜਾਣਾ ਹੀ ਜਾਣਾ ਵਾ। ਦੱਸ, ਉਹ ਵੀ ਵਿਚਾਰਾ ਟੈਨਸ਼ਨ 'ਚ ਹੋਊਗਾ, ਉਹਨੂੰ ਕਿਤੇ ਬੜੀ ਸਮਝ ਆ ਜੇ।
ਤੇ ਟੈਨਸ਼ਨ 'ਚ ਘਰ ਬਵੇ ਉਹ, ਕਾਹਨੂੰ ਇਧਰ ਆਵਾਰਾਗਰਦੀ ਕਰਨ ਡਿਆ, ਕਦੀ ਆਣ ਡਿਆ, ਕਦੀ ਜਾਣ ਡਿਆ। ਜਦੋਂ ਵੇਖਿਆ ਸੜਕਾਂ 'ਚ ਹੀ ਫਿਰਦਾ ਰਹਿੰਦਾ। ਬਥੇਰਾ ਵੇਖਿਆ, ਸਾਡੇ ਰਿਸ਼ਤੇਦਾਰ ਸਾਰੇ ਵਹਿੰਦੇ। ਉਹ ਮੈਨੂੰ ਸਗੋਂ ਉਲਟ ਮੈਨੂੰ ਗੱਲਾਂ ਕਰਦੇ, ਆਂਹਦੇ ਤੁਸੀਂ ਤਾਂ ਕਹਿੰਦੇ ਵਹੁਟੀ ਦੀ ਮਾਂ ਨਹੀਂ ਸਹੀ ਰਹਿੰਦੀ ਤੇ ਉਹ ਬਿਮਾਰ ਰਹਿੰਦੀ ਆ, ਉਹਦਾ ਭਰਾ ਤਾਂ ਫਿਰਦਾ ਰਹਿੰਦਾ। ਸਗੋਂ ਮੇਰੀ ਬੇਇੱਜ਼ਤੀ ਹੋ ਗਈ ਉੱਥੇ। ਮੈਂ ਕਿਹਾ ਨਹੀਂ ਨਹੀਂ, ਉਹਨਾਂ ਦਾ ਮੁੰਡਾ ਵਿਚਾਰਾ ਸਾਰੀ ਦੇਖ ਰੇਖ ਕਰਦਾ ਮਾਂ ਦੀ। ਉਹ ਕਹਿੰਦੇ ਫਿਰਦਾ ਤੇ ਸੜਕਾਂ ਤੇ ਰਹਿੰਦਾ। ਵੱਡੀ ਤੂੰ ਪਰਦੇ ਪਾਉਣ ਡਈ ਭਰਾ ਦੇ। ਉਹਨੂੰ ਪੁੱਛ ਲੈ ਜਾ ਕੇ, ਜੇ ਭੇਜਦਾ ਤੇ ਚੱਲ ਜਾ, ਨਹੀਂ ਭੇਜਦਾ ਤੇ ਮੈਨੂੰ ਨਾ ਕਵੀਂ। ਤੇ ਜੇ ਸਾਹਮਣੇ ਗਿਆ ਤੇ ਫੇਰ ਵੇਖੀਂ, ਤੈਨੂੰ ਮੈਂ ਦੱਸੂੰਗੀ।
ਹਾਂ ਫਿਰ। ਉਹ ਨਹੀਂ, ਚੱਲਦੇ ਆ, ਠੰਡਾ ਮੌਸਮ ਤੇ ਕੀ ਹੈ। ਆਹੋ, ਕਰਦੇ ਇੰਜੋਇਮੈਂਟ। ਠੀਕ ਆ, ਠੀਕ ਆ। ਚੱਲ ਕਰਦਾ ਮੈਂ ਇੱਕ ਮਿੰਟ। ਆਹੋ, ਹੋ ਜਾ ਤਿਆਰ ਤੂੰ, ਕੋਈ ਨਹੀਂ। ਠੀਕ ਆ, ਠੀਕ ਆ। ਹਾਂਜੀ, ਦੱਸੋ।
ਅਮਨ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਮੰਮੀ ਜੀ ਨਹੀਂ ਠੀਕ ਹੈਗੇ। ਸਾਹਿਲ ਦਾ ਹੁਣੇ ਫੋਨ ਆਇਆ ਵਾ ਤੇ ਮੈਂ ਉੱਥੇ ਜਾਣਾ ਘਰ 2-4 ਦਿਨ।
ਤੂੰ ਸਾਹਿਲ ਨੂੰ ਕਹਿ ਦਵਾਈ ਦਾਰੂ ਕਰਾ ਲੈਂਦਾ ਵਾ।
ਉਹ ਤੇ ਦਵਾਉਣ ਨਹੀਂ ਡਿਆ ਵਾ ਦਵਾਈ, ਕਹਿੰਦਾ ਮੰਮੀ ਜੀ ਜ਼ਿਆਦਾ ਨਹੀਂ ਠੀਕ ਹੈਗੇ। ਮੈਨੂੰ ਮੰਮੀ ਜੀ ਨੇ ਹੀ ਦੱਸਿਆ, ਮੈਂ ਤੇ ਹਜੇ ਫੋਨ ਕੀਤਾ ਹੀ ਨਹੀਂ ਘਰੇ। ਇਸ ਕਰਕੇ ਮੈਨੂੰ ਜਾਣਾ ਵਾ। ਤੁਹਾਨੂੰ ਪਤਾ ਉੱਥੇ ਪਹੁੰਚਣਾ ਮੇਰਾ ਬੜਾ ਜ਼ਰੂਰੀ ਆ। ਤੇ ਮੰਮੀ ਜੀ ਨੂੰ ਤੁਸੀਂ ਸਮਝਾਓ, ਮੈਨੂੰ ਜਾਣ ਦੇਣ।
ਯਾਰ, ਤੂੰ ਰੋਜ਼ ਇੱਕੋ ਰੱਟ ਲਾਈ ਹੁੰਦੀ ਐ, ਮੈਨੂੰ ਸਮਝ ਨਹੀਂ ਆਉਂਦੀ। ਸਾਹਿਲ ਹੈਗਾ ਤਾਂ ਹੈ ਵਾ, ਦਵਾਈ ਦਾਰੂ ਕਰਾਉਣਾ ਵਾ, ਹੈਗੇ ਘਰ ਹੀ ਆ ਨਾ।
ਅਮਨ, ਤੁਹਾਨੂੰ ਪਤਾ ਹੀ ਆ, ਸਾਹਿਲ ਅਜੇ ਬੱਚਾ ਵਾ, ਉਹਨੂੰ ਇੰਨੀ ਸਮਝ ਥੋੜਾ ਹੈਗਾ ਮੰਮੀ ਨੂੰ ਕਿੱਦਾਂ ਸਾਂਭਣਾ ਵਾ।
ਯਾਰ, ਕਿੰਨੀ ਕੁ ਦੇਰ ਬੱਚਾ ਰਹਿਣਾ ਉਹਨੇ? 22-23 ਸਾਲ ਦਾ ਹੋ ਗਿਆ, ਹਾਲੇ ਤੱਕ ਬੱਚਾ ਹੀ ਆ ਉਹ।
ਦੱਸ, ਮੈਂ ਧੀ ਆ ਉਹਨਾਂ ਦੀ, ਮੈਂ ਜਾਊਂਗੀ ਨਾ ਤੇ ਅੱਧੇ ਉਹਨਾਂ ਨੇ ਉਦਾਂ ਹੀ ਠੀਕ ਹੋ ਜਾਣਾ ਵਾ। ਮੈਨੂੰ ਜਾ ਕੇ ਵੇਖਣ ਤੇ ਦਿਓ ਅਮਨ ਕਿ ਕੀ ਹੋਇਆ ਮੰਮੀ ਜੀ ਨੂੰ। ਵੇਖ ਲਓ, ਜਾਂ ਤੁਸੀਂ ਮੈਨੂੰ ਛੱਡ ਆਓ, ਨਾਲੇ ਤੁਸੀਂ ਵੀ ਪਤਾ ਲੈ ਆਓ।
ਮੇਰੇ ਕੋਲ ਨਹੀਂ ਟਾਈਮ ਹੈਗਾ, ਮੈਂ ਆਪ ਚੱਲਿਆ ਵਾਂ। ਛੱਡ ਆਓ ਦੱਸ, ਨਵੇਂ ਪਖੰਡ ਫੜ ਲਏ ਹੁਣ, ਛੱਡ ਕੇ ਵੀ ਆਓ ਤੈਨੂੰ। ਜੇ ਜਾਣਾ ਤੇ 10-15 ਮਿੰਟ ਜਾ ਕੇ ਤੇ ਉਹਨੂੰ ਕਹਿ, ਸਾਹਿਲ ਨੂੰ ਕਹਿ ਲੈ ਜਾ ਨਾਲ ਤੇ ਛੱਡ ਜੇ ਨਾਲ ਹੀ ਫਿਰ।
ਮੈਂ ਕੋਈ ਬੇਗਾਨੀ ਆ ਜਿਹੜੀ ਮੈਂ 10-15 ਮਿੰਟ ਪਤਾ ਲੈ ਕੇ ਤੇ ਘਰ ਨੂੰ ਆ ਜਾਂ? ਕਿਉਂ ਨਹੀਂ ਸਮਝਦੇ ਮੇਰੀ ਗੱਲ?
ਓ ਯਾਰ, ਤੇਰੀ ਕਿਹੜੀ ਗੱਲ ਸਮਝਾਂ, ਮੈਨੂੰ ਸਮਝ ਨਹੀਂ ਆਉਂਦੀ। ਸਮਝਣ ਵਾਲੀ ਤੇਰੀ ਕੋਈ ਗੱਲ ਹੁੰਦੀ ਐ?
ਅੱਗੋਂ ਪਿੱਛੋਂ ਮੈਂ ਇੱਥੇ ਹੀ ਰਹਿਨੀ, ਮੈਂ ਕਦੀ ਨਹੀਂ ਕਹਿੰਦੀ ਕਿ ਮੈਂ ਪੇਕੇ ਜਾਣਾ ਵਾ। ਹੁਣ ਮੰਮੀ ਨਹੀਂ ਠੀਕ, ਹੁਣ ਨਹੀਂ ਮੈਂ ਰੁਕ ਸਕਦੀ ਅਮਨ।
ਮੈਂ ਤੇ ਇਹੋ ਚੀਜ਼ ਸੁਣਦਾ ਰਹਿਣਾ, ਮੈਂ ਪੇਕੇ ਜਾਣਾ, ਪੇਕੇ ਜਾਣਾ, ਨਾਲੇ ਤੂੰ ਕਹਿੰਦੀ ਨਹੀਂ ਐ।
ਪਰ ਮੈਨੂੰ ਤੁਸੀਂ ਭੇਜਦੇ ਤੇ ਨਹੀਂ ਨਾ, ਮੈਂ ਇੱਥੇ ਹੀ ਰਹਿਨੀ ਆ ਨਾ ਤੁਹਾਡੇ ਕੋਲ ਹੀ, ਸਾਰਾ ਘਰ ਇੱਥੇ ਹੀ ਸਾਂਭਦੀ ਆ। ਪਲੀਜ਼ ਯਾਰ, ਰਿਕੁਐਸਟ ਆ ਤੁਹਾਡੇ ਅੱਗੇ, ਮੈਨੂੰ ਇੱਕ ਵਾਰੀ ਪਤਾ ਲੈ ਆਉਣ ਦਿਓ, ਫਿਰ ਮੈਂ ਕਿੰਨਾ ਟਾਈਮ ਨਹੀਂ ਜਾਊਂਗੀ ਉੱਥੇ।
ਓ ਯਾਰ, ਰਿਕੁਐਸਟ ਨਾ ਕਰ, ਮੈਂ ਕਿਹੜਾ ਤੈਨੂੰ ਕਹਿੰਦਾ ਨਾ ਜਾ, ਚੱਲ ਜਾ, ਪਰ ਪਤਾ ਲੈ ਕੇ ਆ ਜੀਂ। ਨਾਲੇ ਜੇ ਜਾਣਾ ਵੀ ਨਾ, ਮੰਮੀ ਨੂੰ ਪੁੱਛ ਕੇ ਜਾਈਂ।
ਮੰਮੀ ਜੀ ਮੈਨੂੰ ਤੁਹਾਡੇ ਵੱਲ ਤੋਰ ਦਿੰਦੇ ਆ ਕਿ ਅਮਨ ਨੂੰ ਪੁੱਛ ਕੇ ਜਾਈਂ, ਤੁਸੀਂ ਮੈਨੂੰ ਉੱਧਰ ਤੋਰ ਦਿੰਦੇ ਹੋ ਕਿ ਮੰਮੀ ਜੀ ਨੂੰ ਪੁੱਛ ਕੇ ਜਾਈਂ।
ਤੇ ਪੁੱਛ ਕੇ ਜਾਂਦੀਆਂ ਜਨਾਨੀਆਂ ਘਰੋਂ, ਕਿਵੇਂ ਮੂੰਹ ਚੁੱਕ ਕੇ ਚੱਲ ਜਾਂਦੀਆਂ?
ਮੈਂ ਅਮਨ ਪੁੱਛਣ ਤੇ ਡਈ ਆ, ਮੈਂ ਤੇ ਉਹਨਾਂ ਨੂੰ ਵੀ ਪੁੱਛਣ ਡਈ ਆ, ਤੁਹਾਨੂੰ ਵੀ ਪੁੱਛਣ ਡਈ ਆ।
ਆ ਤੇ ਮੈਂ ਵੀ ਤੈਨੂੰ ਦੱਸਣ ਡਿਆ ਵਾਂ ਕਿ ਚੱਲ ਜਾ, ਕੋਈ ਗੱਲ ਨਹੀਂ, ਪਰ ਆ ਜੀਂ ਵਾਪਸ। ਇਹ ਡਰਾਮੇ ਨਹੀਂ ਮੇਰੇ ਕੋਲ ਹੋਣੇ ਕਿ ਤੈਨੂੰ ਛੱਡਣ ਵੀ ਜਾਵਾਂ ਤੇ ਫਿਰ ਲੈ ਕੇ ਵੀ ਆਵਾਂ। ਜੇ ਉਹਨੇ ਲੈਣ ਆਉਣਾ ਵਾ ਤੇ ਛੱਡ ਕੇ ਵੀ ਜਾਵੇ ਫਿਰ।
ਛੱਡ ਜੇਗਾ, ਤੁਸੀਂ ਮੈਨੂੰ 2-3 ਦਿਨ ਬਸ ਦੇ ਦਿਓ, ਉਹ ਛੱਡ ਵੀ ਜਾਏਗਾ।
2-3 ਦਿਨ?
ਤੇ ਇੱਥੇ ਕੰਮ ਕਾਰ ਕਿੰਨੇ ਕਰਨਾ?
ਮੈਂ ਸਾਰਾ ਕੰਮ ਕਰਕੇ ਚੱਲ ਜੰਨੀ ਆ, ਕੰਮ ਦੀ ਕਿਹੜੀ ਗੱਲ ਆ? ਉੱਥੇ ਮੇਰੀ ਮਾਂ ਬਿਮਾਰ ਪਈ ਆ।
ਆ ਤੇ ਕੰਮ ਕਰ ਜਾ, ਕੋਈ ਗੱਲ ਨਹੀਂ, ਕੰਮ ਕਰਕੇ ਚੱਲ ਜਾ, ਫੇਰ ਆ ਜੀ।
ਅਮਨ, ਤੁਸੀਂ ਸਮਝਦੇ ਨਹੀਂ ਪਏ। ਜੇ ਮੰਮੀ ਜੀ ਬਿਮਾਰ ਹੋਣਗੇ, ਵਿਮਲ ਦੀਦੀ ਨਾ ਰਹਿਣ ਆਉਣਗੇ?
ਬਕਵਾਸ ਨਾ ਕਰ ਬਹੁਤੀ। ਤੂੰ ਚਾਹੁੰਦੀ ਮੇਰੀ ਮਾਂ ਵੀ ਬਿਮਾਰ ਹੋ ਜੇ? ਕੰਮ ਕਰ ਜਾ ਕੇ, ਜਾ, ਦਿਮਾਗ ਖਰਾਬ ਨਾ ਕਰ ਸਵੇਰੇ ਸਵੇਰੇ। ਆਜ ਨਹੀਂ ਮੂੰਹ ਚੁੱਕ ਕੇ ਏਦਾਂ ਦੀਆਂ ਗੱਲਾਂ ਕਰੇਂਗੀ, ਮੈਂ ਜਾਣ ਵੀ ਨਹੀਂ ਦੇਣਾ ਫਿਰ। ਉਹਨੂੰ ਕਹ ਬੰਦਿਆਂ ਵਾਂਗੂ ਆ ਜਾ, ਲੈ ਜਾ, ਬਾਅਦ ਛੱਡ ਕੇ ਵੀ ਜਾਵੇ। ਚੱਲ ਜਾ ਕੰਮ ਕਰ। ਦਿਮਾਗ ਖਰਾਬ ਜਨਾਨੀ ਦਾ।
ਇਸ ਵਕਤ ਜੋ ਮੇਰੀ ਹਾਲਤ ਹੈ, ਤੁਸੀਂ ਨਹੀਂ ਸਮਝ ਸਕਦੇ। ਜਿੱਥੇ ਮੈਂ ਇੰਨਾ ਟਾਈਮ ਰਹੀ ਹਾਂ, ਮੇਰਾ ਬਚਪਨ ਗੁਜ਼ਰਿਆ ਵਾ, ਮੈਂ ਵੱਡੀ ਹੋਈ ਹਾਂ, ਉਸ ਘਰ ਨੂੰ ਮੈਂ ਕਿੱਦਾਂ ਛੱਡਦਾ?
ਬਣ ਗਈ ਸਬਜ਼ੀ?
ਸਾਂਭੀ ਗਈ।
ਬਣ ਗਈ?
ਹਾਂਜੀ ਮੰਮੀ, ਬਣ ਗਈ ਸਬਜ਼ੀ।
ਆਹ ਬੜਾ ਵਧੀਆ ਕੀਤਾ। ਤੇਰੀ ਨਨਾਣ ਨੂੰ ਬੜੀ ਪਸੰਦ ਹੈ ਮਟਰ ਪਨੀਰ। ਤੇ ਮੇਰੀ ਗੱਲ ਸੁਣ, ਮਟਰ ਪਨੀਰ ਬਣ ਗਏ, ਜਿਹੜੀ ਦਾਲ ਹੈ ਨਾ, ਦਾਲ ਸੁੱਟ ਦੇ ਤੇ ਜਾਂ ਕਿਸੇ ਕੰਮ ਵਾਲੀ ਨੂੰ ਚੁਕਾ ਦੇ। ਅੱਜ ਸਾਰੀਆਂ ਚੀਜ਼ਾਂ ਉਹ ਨਾ ਜਿਹੜੀਆਂ ਮੇਰੀ ਧੀ ਨੂੰ ਪਸੰਦ ਹੈਗੀਆਂ। ਤੇ ਚੌਲ ਵੀ ਸੁੱਟ ਦੇ, ਉਬਲੇ ਚੌਲ ਨਹੀਂ ਖਾਂਦੀ ਉਹ।
ਮੰਮੀ, ਸੁੱਟ ਦੋ। ਇੰਨਾ ਕੁਛ ਬਣਾ ਕੇ ਉਹਨੂੰ ਸੁੱਟਦਾ ਮੰਮੀ ਹੁਣ? ਵੇਸਟ। ਮੰਮੀ, ਖਾਣਾ ਵਾ, ਕੋਈ ਮਖੌਲ ਥੋੜੀ ਆ।
ਚੱਲ, ਜੇ ਨਹੀਂ ਸੁੱਟਣੇ ਨਾ, ਤੂੰ ਐਸਾ ਕਰ, ਤੂੰ ਕੰਮ ਵਾਲੀ ਨੂੰ ਚੁਕਾ ਦੇ। ਤੇਰੀ ਨਨਾਣ ਆਈ ਆ, ਪੂਰੇ ਡੇਢ ਮਹੀਨੇ ਬਾਅਦ ਆ ਰਹੀ ਤੇਰੀ ਨਨਾਣ, ਪੂਰੇ ਡੇਢ ਮਹੀਨੇ ਬਾਅਦ। ਪਤਾ, ਮੈਂ ਉਹਨੂੰ ਫੋਨ ਕਰ ਕਰਕੇ ਸੱਦਿਆ ਕਿ ਆ ਜਾ, ਮੇਰਾ ਦਿਲ ਨਹੀਂ ਲੱਗਣ ਡਿਆ।
ਮੰਮੀ, ਡੇਢ ਮਹੀਨਾ ਕਿੱਥੋਂ ਹੋ ਗਿਆ ਦੀਦੀ ਨੂੰ ਆਇਆਂ ਨੂੰ? ਅਜੇ ਤੇ ਮਸਾਂ 20 ਦਿਨ ਹੋਏ ਆ। 6-7 ਦਿਨ ਪਹਿਲੇ ਤੇ ਮੈਂ ਉਹਨਾਂ ਦੇ ਘਰ ਕੰਮ ਕਰਨ ਗਈ ਸੀ, ਜਿੱਦਣ ਸਾਰੀਆਂ ਸਫਾਈਆਂ ਕਰਾ ਕੇ ਆਈ ਆ, ਰਸੋਈ ਦੀ ਸਾਰੀ ਡਸਟਿੰਗ ਕਰਕੇ ਆਈ ਆ। ਇਸ ਗੱਲ ਨੂੰ ਮਸਾਂ 6 ਦਿਨ ਹੋਏ ਆ ਤੇ ਉਹ ਤੋਂ 10-12 ਦਿਨ ਪਹਿਲੇ ਦੀਦੀ ਆਏ ਸੀ। ਡੇਢ ਮਹੀਨਾ ਕਿੱਥੋਂ ਹੋ ਗਿਆ ਮੰਮੀ?
ਚੱਲ, ਭਾਵੇਂ 20 ਦਿਨ ਹੀ ਹੋ ਗਏ, ਪਰ ਇੱਕ ਮਾਂ ਨੂੰ ਲੱਗਦਾ ਨਾ ਕਿ ਮੈਂ ਧੀ ਨੂੰ ਸਾਲਾਂ ਬਾਅਦ ਮਿਲਣ ਡਈ ਹਾਂ। 20 ਦਿਨ ਵੀ ਮੈਨੂੰ ਸਾਲ ਲੱਗਣ ਡਏ ਆ। ਮੇਰੀ ਗੱਲ ਸੁਣ ਲਾ, ਤੈਨੂੰ ਜਿਹੜਾ ਮੈਂ ਖਾਣਾ ਕਿਹਾ ਨਾ, ਖਾਣਾ ਉਹ ਬਣਾਵੀਂ, ਦੂਜਾ ਕੋਈ ਨਾ ਬਣਾਵੀਂ। ਇਹ ਦੇ ਦੇ, ਚੁਕਾ ਦੇ ਸਾਰਾ ਖਾਣਾ, ਫਿਰ ਮੈਂ ਦੱਸਾਂ। ਲੱਗੀ ਕੋਈ ਸਮਝ ਕਿ ਨਹੀਂ ਲੱਗੀ?
ਮੰਮੀ, ਮੈਂ ਚਾਹੁੰਦੀ ਸੀ ਜੇ ਸਾਹਿਲ ਆ ਗਿਆ ਤੇ ਮੈਨੂੰ ਅਮਨ ਨੇ 15-20 ਮਿੰਟ ਦਾ ਟਾਈਮ ਦਿੱਤਾ, ਮੈਂ ਇੱਕ ਵਾਰੀ ਮੰਮੀ ਜੀ ਨੂੰ ਵੇਖ ਆਉਂਦੀ। ਜੇ ਮੈਂ ਖਾਣਾ ਬਣਾਉਣ ਦੇ ਚੱਕਰ 'ਚ ਪੈ ਗਈ, ਮੈਂ ਤਾਂ ਸਾਰਾ ਦਿਨ ਇੱਥੇ ਹੀ ਰਹੂੰਗੀ, ਉਹ ਤੇ ਆ ਕੇ ਮੁੜ ਜੂਗਾ।
ਜਿੰਨਾ ਮਰਜ਼ੀ ਤੈਨੂੰ ਸਮਝਾ ਲੋ, ਧਿਆਨ ਤੇਰਾ ਫੇਰ ਪੇਕਿਆਂ 'ਚ। ਉਹਨੂੰ ਕਹਿ ਕੱਲ ਆਣਾ, ਕੱਲ ਆ ਜੀਂ, ਪਰਸੋਂ ਆਣਾ, ਪਰਸੋਂ ਆ ਜੀਂ। ਪਰ ਮੇਰੀ ਗੱਲ ਸੁਣ, ਤੂੰ ਸਿਰਫ ਇੱਕੋ ਚੀਜ਼ ਵੱਲ ਧਿਆਨ ਦੇ ਕਿ ਖਾਣਾ ਬਣਾ, ਠੀਕ ਹੈ? ਹੋਰ ਕੋਈ ਚੀਜ਼ ਵੱਲ ਧਿਆਨ ਨਾ ਦੇ। ਕੀ ਹੋ ਗਿਆ? ਚੁੱਪ ਕਰ ਗਈ ਹੈ?
ਮੰਮੀ, ਮੈਨੂੰ ਸਮਝ ਨਹੀਂ ਲੱਗਣ ਡਈ, ਇੰਨਾ ਕੁਛ ਘਰ ਬਣਿਆ ਵਾ ਤੇ ਉਹ ਮੈਂ ਹੁਣ ਸੁੱਟ ਕੇ ਤੇ ਹੁਣ ਹੋਰ ਖਾਣਾ ਬਣਾਵਾਂ? ਜੋ ਵੀ ਆ ਚੀਜ਼ਾਂ ਆਉਂਦੀਆਂ ਵਾ, ਇੰਨੀਆਂ ਮਹਿੰਗੀਆਂ ਸਬਜ਼ੀਆਂ ਵਾ, ਲੂਣ ਹਲਦੀ ਸਾਰਾ ਕੁਝ ਇੰਨਾ ਮਹਿੰਗਾ ਵਾ, ਤੁਸੀਂ ਵੇਸਟ ਕਰਦੇ ਰਹਿੰਦੇ ਹੋ।
ਤੇ ਪੈਸੇ ਤੇਰੇ ਪੇਕੇ ਦੇਣ ਡਏ ਆ ਕਿ ਜਾਂ ਤੇਰਾ ਭਰਾ ਦੇ ਕੇ ਜਾਂਦਾ? ਪੈਸੇ ਸਾਡੇ ਨਾ, ਤੈਨੂੰ ਇਹਦੇ ਨਾਲ ਕੀ ਲੱਗੇ? ਆਪਾਂ ਜਿੱਥੇ ਵਰਤੀਏ ਨਾ ਵਰਤੀਏ, ਤੂੰ ਬੜੀ ਮੈਨੂੰ ਸਲਾਹਾਂ ਦੇਣ ਲੱਗ ਪਈ ਆ।
ਨਾਲੇ ਮੰਮੀ, ਇੰਨੀਆਂ ਚੀਜ਼ਾਂ ਮੈਂ ਇੱਕਦਮ ਕਿੱਦਾਂ ਬਣਾਉਂਦਾ? ਮੈਨੂੰ ਸਮਝ ਤੋਂ ਬਾਹਰ ਆ ਮੇਰੀ ਤਾਂ।
ਮੇਰੀ ਗੱਲ ਸੁਣ ਲੈ, 2 ਘੰਟੇ ਵਿੱਚ, 2 ਵੱਧ ਤੋਂ ਵੱਧ 3 ਘੰਟੇ ਵਿੱਚ ਉਹਨੇ ਪਹੁੰਚ ਜਾਣਾ। ਤੇ ਆਹ ਚੀਜ਼ਾਂ ਨੀ ਮੈਨੂੰ ਚਾਹੀਦੀਆਂ, ਨਵੇਂ ਸਿਰੇ ਤੋਂ ਸਾਰੀਆਂ ਚੀਜ਼ਾਂ ਬਣਾ ਤੇ ਚੀਜ਼ਾਂ ਵਧੀਆ ਬਣਨੀਆਂ ਚਾਹੀਦੀਆਂ। ਤੇ ਮੇਰੀ ਗੱਲ ਸੁਣ, ਭੱਲੇ ਬਣਾ ਲਈ ਤੂੰ, ਭੱਲੇ ਬੜੇ ਵਧੀਆ ਬਣਾਨੀ। ਦਾਲ ਭਿਓ ਲਾ, ਭਿਓ ਲਾ ਦਾਲ ਕਿ ਮੈਂ ਕੱਢ ਕੇ ਦਵਾਂ? ਤੈਨੂੰ ਕੀ ਹੋ ਗਿਆ? ਚੁੱਪ ਹੀ ਕਰ ਗਈ ਰੋਟੀ ਦੇ ਨਾਂ ਤੋਂ। ਜਾਂ ਤਾਂ ਸਿੱਧੀ ਤਰ੍ਹਾਂ ਕਹਿ ਦੇ ਕਿ ਬਾਜ਼ਾਰੋਂ ਮੰਗਵਾ ਲਓ। ਇਹ ਨਾ ਸੋਚੀਂ ਕਿ ਮੈਂ ਬਾਜ਼ਾਰੋਂ ਨਹੀਂ ਮੰਗਵਾ ਸਕਦੀ, ਮੰਗਵਾ ਲਾਂਗੀ ਬਾਜ਼ਾਰੋਂ, ਪਰ ਨਾ ਉਹਨੂੰ ਘਰ ਦੀ ਚੀਜ਼ ਬੜੀ ਪਸੰਦ ਹੈ। ਖੀਰ ਜ਼ਰੂਰ ਬਣਾਵੀਂ। ਕੀ ਹੋਇਆ? ਚੁੱਪ ਕਰ ਗਈ ਆ? ਕੁਝ ਬੋਲ ਤੇ ਸਹੀ। ਪਤਾ, ਜਦੋਂ ਤੈਨੂੰ ਰਿਸ਼ਤਾ ਕਰਨ ਗਏ ਸੀ ਤੇਰਾ ਆਪਾਂ, ਉਦੋਂ ਤੇਰੀ ਮਾਂ ਕਹਿੰਦੀ ਸੀ, ਮੇਰੀ ਕੁੜੀ ਤਾਂ 50 ਬੰਦਿਆਂ ਦਾ ਖਾਣਾ ਬਣਾ ਲੈਂਦੀ ਆ। ਆ ਹੁਣ ਇੱਕ ਜਣੇ ਦਾ ਖਾਣਾ ਕਿਹਾ ਈ, ਨਾਲ ਹੀ ਤੈਨੂੰ ਮੌਤ ਪੈ ਗਈ ਹੈ।
ਬਣਾ ਦੇਣੀ ਮੰਮੀ ਜੀ।
ਬਣਾ ਦੇਣੀ ਮੰਮੀ ਜੀ। ਹੋਰ ਤਾਂ ਬੜੇ ਕਹਿੰਦੇ ਸੀ, ਸਾਡੀ ਕੁੜੀ ਨੂੰ ਬੜੇ ਗੁਣ ਆ, ਸਵਾਹ ਦੇ ਗੁਣ ਆ। ਤੇਰੇ 'ਚ ਇੱਕ ਗੁਣ ਵੀ ਹੈਗਾ? ਨਾ ਤੂੰ ਕੋਈ ਪੜ੍ਹੀ ਲਿਖੀ ਆ, ਨਾ ਤੈਨੂੰ ਕੁਕਿੰਗ ਦਾ ਇੰਨਾ ਆਂਦਾ। ਆੜੀਆਂ ਕੁੜੀਆਂ ਕੀ ਪਾਰਲਰ ਦਾ ਘਰੇ ਸਭ ਕੁਝ ਕਰਦੀਆਂ, ਉਹ ਵੀ ਨਹੀਂ ਤੈਨੂੰ ਆਂਦਾ। ਤੈਨੂੰ ਆਂਦਾ ਕੀ ਆ? ਇੱਕ ਰੋਟੀ ਵਾਸਤੇ ਕਹਿਤਾ, ਤੇ ਨਾਲੇ ਰੋਟੀ ਵੀ ਤੂੰ ਕੋਈ ਖਾਸ ਵਧੀਆ ਨਹੀਂ ਬਣਾਉਂਦੀ। ਇਹ ਸਾਡੀ ਮਜਬੂਰੀ ਕਿ ਤੇਰੇ ਹੱਥਾਂ ਦੀ ਖਾਣੀ ਪੈਂਦੀ ਰੋਟੀ। ਬਣਾ ਲਾ ਹੁਣ, ਬੋਲ ਪੈ ਕੁਝ ਕਿ ਗੂੰਗੀ ਹੋ ਗਈ ਆ?
ਬਣਾ ਦੇਣੀ ਮੰਮੀ ਜੀ।
ਤੇ ਕਦੋਂ ਬਣਾਏਂਗੀ?
ਹੁਣੇ ਬਣਾਉਣ ਲੱਗੀ ਬਸ।
ਤੇ ਬਣਾ ਨਾ ਫਿਰ, ਚੱਲ ਬਣਾ। ਨਾ ਕੰਮ ਦੀ ਨਾ ਕਾਰ ਦੀ, ਦੁਸ਼ਮਣ ਅਨਾਜ ਦੀ। ਬਸ ਹਿੱਲੀ ਜਾਏਂਗੀ, ਹੱਥ ਤੇਰੇ ਤੇ ਕੰਮ ਹੀ ਨਹੀਂ ਕਰਦੇ ਨਾ। ਜਾ, ਉਹ ਤਾਂ ਸਾਹਮਣੇ ਸੈਂਟਰ ਖੁੱਲੇ ਫ੍ਰੀ ਦਾ। ਜਾਂ ਜਿਨ੍ਹਾਂ ਨੂੰ ਕੋਈ ਕਮੀਆਂ ਪੇਸ਼ੀਆਂ ਨਾ ਜਿਨ੍ਹਾਂ ਦੇ ਸਰੀਰ ਦੇ ਵਿੱਚ, ਉਹਦੇ ਥੈਰੇਪੀ ਲੈਣ ਜਾਂਦੇ। ਜਾ, ਜਾ ਕੇ ਲੈ ਕੇ ਆ ਤੇ ਘਰ ਦਾ ਕੰਮ ਕਰਕੇ ਜਾਇਆ ਕਰ। ਐਵੇਂ ਫੁਸੂ ਫੁਸੂ ਕਰਦੀ ਰਹੇਂਗੀ। ਬਿਮਾਰ ਮੇਰੇ ਪੱਲੇ ਪਾਤੀ।
ਆਪਣੀ ਧੀ ਨੇ ਆਉਣਾ ਤੇ ਕਿੰਨਾ ਚਾਅ ਚੜ੍ਹਿਆ। ਅਜੇ 10 ਦਿਨ ਨਹੀਂ ਹੋਏ ਮਿਲ ਕੇ ਗਈ ਹੈ। ਆਖੇ ਸਦੀਆਂ ਹੋ ਗਈਆਂ, ਮੇਰੀ ਧੀ ਨਹੀਂ ਆਈ। ਮੈਨੂੰ 1.5 ਸਾਲ ਹੋ ਗਿਆ, ਮੇਰੇ ਘਰੇ ਨਹੀਂ ਜਾਣ ਦਿੱਤਾ ਇੱਥੋਂ ਤੱਕ। ਹੁਣ ਤੇ ਜਾਣ ਦੋ। ਮੇਰੀ ਮਾਂ ਇੰਨੀ ਬਿਮਾਰ ਆ, ਕੀ ਸੋਚਦੀ ਹੋਊਗੀ, ਮੇਰੀ ਧੀ ਮੇਰਾ ਪਤਾ ਲੈਣ ਹੀ ਨਹੀਂ ਆਈ। ਸਾਹਿਲ ਵੀ ਨਹੀਂ ਆਇਆ ਅਜੇ ਤੱਕ, ਪਤਾ ਨਹੀਂ ਕਿੱਥੇ ਰਹਿ ਗਿਆ। ਕਿੱਦਾਂ ਬਣਾਵਾਂ ਰੋਟੀ? ਮੇਰਾ ਤੇ ਮਨ ਹੀ ਨਹੀਂ ਲੱਗਦਾ ਪਿਆ ਕਿਸੇ ਕੰਮ 'ਚ। ਮੇਰੀ ਸੁਰਤ ਤੇ ਮੇਰੀ ਮਾਂ ਵੱਲ ਹੀ ਲੱਗੀ ਪਈ ਹੈ। ਕੀ ਕਰਾਂ, ਕੁਝ ਸਮਝ ਨਹੀਂ ਆਉਂਦੀ ਪਈ।